ਉਹ ਤੁਹਾਡੀ ਸੁਧਾਰ ਲਹਿਰ ਦਾ ਮਜ਼ਾਕ ਉਡਾ ਰਿਹਾ, ਕਹਿ ਰਿਹਾ ਕਿ ਬਾਗੀਆਂ ਨੂੰ ਸੁਧਾਰਨਾ ਪੈਣਾ, ਇਹ ਸੁਧਾਰ ਲਹਿਰ ਅਕਾਲੀ ਦਲ ਦੀ।
ਇਹ ਤਾਂ ਉਹਨਾਂ ਨੂੰ ਆਪਣੇ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ ਵੀ ਜੇ ਉਹਨਾਂ ਦੀ ਕੋਈ ਗੱਲ ਸਹੀ ਹੁੰਦੀ ਤਾਂ ਲੋਕ ਉਹਨਾਂ ਨਾਲ ਨਾ ਹੁੰਦੇ। ਜਦੋਂ ਲੀਡਰਸ਼ਿਪ ਆਪਣੇ ਨਿੱਜੀ ਹਿੱਤਾਂ ਲਈ ਸ੍ਰੀ ਅਕਾਲ ਤਖਤ ਸਾਹਿਬ ਵਰਗੀ ਮਹਾਨ ਸੰਸਥਾ ਨੂੰ ਵੀ ਮਤਲਬ ਇਗਨੋਰ ਕਰਦੇ, ਤੇ ਫਿਰ ਜਿਹਦੇ ਨਾਲ ਭਾਵਨਾ ਜੁੜੀ ਹੋਵੇ ਕੌਮ ਦੀ, ਤੇ ਫਿਰ ਕੌਮ ਨਾਲ ਨਹੀਂ ਖੜਦੀ।
ਰਾਮ ਰਹੀਮ ਨੂੰ ਲੈ ਕੇ ਜਿਸ ਤਰੀਕੇ ਦੇ ਪਹਿਲਾਂ ਬਿਆਨ ਆਉਂਦੇ ਸੀ ਜਾਂ ਅਕਾਲੀ ਦਲ ਦੇ ਵਿੱਚ ਗੱਲਾਂ ਚੱਲਦੀਆਂ ਸੀ, ਪਰ ਅੱਜ ਜਿਵੇਂ ਕੱਲ੍ਹ ਬਿਕਰਮ ਮਜੀਠੀਆ ਬੋਲੇ ਨੇ, ਉਹ ਬਹੁਤ ਕੁਝ ਐਕਸਟਰਾ ਬੋਲ ਗਏ ਰਾਮ ਰਹੀਮ ਦੇ ਬਾਰੇ। ਤੁਹਾਨੂੰ ਲੱਗਦਾ ਕਿ ਉਹ ਚੀਜ਼ਾਂ ਜੇ ਪਹਿਲਾਂ ਹੋਈਆਂ ਹੁੰਦੀਆਂ, ਅੱਜ ਅਕਾਲੀ ਦਲ ਨੂੰ ਇੰਨਾ ਨੁਕਸਾਨ ਨਾ ਹੁੰਦਾ?
ਨਹੀਂ, ਹੁਣ ਤਾਂ ਸਾਰਾ ਕੁਝ ਬੋਲਣਗੇ। ਹੁਣ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂਦੇ ਫਿਰਦੇ ਆ, ਹੁਣ ਤਾਂ ਆਪਣਾ ਪਾਰਲੀਮੈਂਟ ਬੋਰਡ ਵੀ ਬਣਾਉਂਦੇ ਫਿਰਦੇ।
ਤੁਹਾਨੂੰ ਇਹ ਗੱਲਾਂ ਉਦੋਂ ਪਤਾ ਸੀ ਜਾਂ ਤੁਹਾਨੂੰ ਹੁਣ ਪਤਾ ਲੱਗਿਆ, ਜਿਵੇਂ ਪ੍ਰਦੀਪ ਕਲੇਰ ਨੇ ਖੁਲਾਸੇ
ਸਹੀ ਗੱਲ ਆ, ਸਾਨੂੰ ਨਹੀਂ ਸੀ ਪਤਾ, ਸੱਚੀ ਗੱਲ ਇਹ ਆ।
ਹੁਣ ਤੁਹਾਨੂੰ ਲੱਗਦਾ ਕਿ ਅਫਸੋਸ ਹੈ ਤੁਹਾਨੂੰ ਉਹ ਗੱਲਾਂ ਦਾ ਵੀ
ਅਫਸੋਸ ਤਾਂ ਅਸੀਂ ਲਿਖ ਕੇ ਦੇ ਕੇ ਆਏ ਆ।
ਸਾਹਿਬ, ਅੱਜ ਤੁਸੀਂ ਬਰਸੀ ਮਨਾਈ ਹੈ, ਦੂਜੇ ਪਾਸੇ ਅਕਾਲੀ ਦਲ ਦੇ ਵੱਲੋਂ ਵੀ ਉਧਰਲੇ ਪਾਸੇ ਪ੍ਰੋਗਰਾਮ ਕੀਤਾ ਗਿਆ। ਅੱਜ ਦੀ ਸਫਲਤਾ ਤੁਹਾਨੂੰ ਕਿੰਨੀ ਕੁ ਲੱਗਦੀ ਹੈ ਕਿ ਅਕਾਲੀ ਦਲ ਨੂੰ ਜਿਵੇਂ ਤੁਸੀਂ ਸੁਧਾਰ ਲਹਿਰ ਸ਼ੁਰੂ ਕੀਤੀ ਹੈ?
ਅੱਜ ਮੈਂ ਸਮਝਦਾ ਅੱਜ ਦਾ ਇਕੱਠ ਜਿਹੜਾ ਦੂਜੇ ਇਕੱਠ ਤੋਂ ਪੰਜ ਗੁਣਾ ਹੋਣਾ ਵੱਧ, ਇਹ ਸਾਬਤ ਕਰਦਾ ਕਿ ਜੋ ਗੱਲ ਅਸੀਂ ਕਹੀ ਲੋਕ ਉਹਨੂੰ ਪਸੰਦ ਕਰ ਰਹੇ ਆ, ਕਿਉਂਕਿ ਕੋਈ ਨਹੀਂ ਚਾਹੇਗਾ ਅਕਾਲੀ ਦਲ ਕਮਜ਼ੋਰ ਹੋਵੇ, ਕੋਈ ਨਹੀਂ ਚਾਹੇਗਾ ਕਿ ਪੰਜਾਬ ਦਾ ਇੰਨਾ ਬਰਬਾਦੀ ਤਬਾਹੀ ਹੋਵੇ, ਪੰਜਾਬ ਦੇ ਹੱਕਾਂ ਤੇ ਕੇਂਦਰ ਛਾਪਾ ਮਾਰਦਾ ਰਹੇ, ਕਿਉਂਕਿ ਇਹ ਜ਼ਿਆਦਤੀ ਤੇ ਧੱਕਾ ਜੇ ਰੋਕਣਾ ਤਾਂ ਕੇਵਲ ਤੇ ਕੇਵਲ ਮਜ਼ਬੂਤ ਅਕਾਲੀ ਦਲ ਹੀ ਰੋਕ ਸਕਦਾ। ਤੇ ਉਹਦੀ ਮਜ਼ਬੂਤੀ ਲਈ ਅਸੀਂ ਜਿਹੜੀ ਸੁਧਾਰ ਲਹਿਰ ਆਰੰਭੀ ਆ ਤੇ ਲੋਕ ਉਹਨੂੰ ਪਸੰਦ ਕਰ ਰਹੇ ਨੇ, ਇਸੇ ਲਈ ਵੱਡੇ ਇਕੱਠ ਹੋ ਰਹੇ ਨੇ।
ਉਹ ਤੁਹਾਡੀ ਸੁਧਾਰ ਲਹਿਰ ਦਾ ਮਜ਼ਾਕ ਉਡਾ ਰਿਹਾ, ਕਹਿ ਰਿਹਾ ਕਿ ਬਾਗੀਆਂ ਨੂੰ ਸੁਧਾਰਨਾ ਪੈਣਾ, ਇਹ ਸੁਧਾਰ ਲਹਿਰ ਅਕਾਲੀ ਦਲ ਦੀ।
ਇਹ ਤਾਂ ਉਹਨਾਂ ਨੂੰ ਆਪਣੇ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ ਵੀ ਜੇ ਉਹਨਾਂ ਦੀ ਕੋਈ ਗੱਲ ਸਹੀ ਹੁੰਦੀ ਤਾਂ ਲੋਕ ਉਹਨਾਂ ਨਾਲ ਨਾ ਹੁੰਦੇ।
ਤੁਹਾਨੂੰ ਕੀ ਲੱਗਦਾ ਕਮੀਆਂ ਕਿੱਥੇ ਰਹਿ ਗਈਆਂ ਅਕਾਲੀ ਦਲ ਦੇ ਵਿੱਚ? ਜਿਵੇਂ ਐਡਾ ਵੱਡਾ ਨੁਕਸਾਨ ਹੋਇਆ ਅਕਾਲੀ ਦਲ ਨੂੰ, ਪੰਜਾਬ ਦੇ ਵਿੱਚ ਤਿੰਨ ਸੀਟਾਂ ਰਹਿ ਗਈਆਂ, ਉਹਨਾਂ ਵਿੱਚੋਂ ਵੀ ਦੋ ਹੀ ਐਮਐਲਏ ਰਹਿ ਗਏ।
ਗੱਲ ਇਹ ਆ ਵੀ ਜਦੋਂ ਲੀਡਰਸ਼ਿਪ ਜਿਹੜੀ ਆ ਉਹ ਸਿਧਾਂਤ ਤੇ ਨਾ ਪਹਿਰਾ ਦੇਵੇ, ਜਦੋਂ ਲੀਡਰਸ਼ਿਪ ਆਪਣੇ ਨਿੱਜੀ ਹਿੱਤਾਂ ਲਈ ਸ੍ਰੀ ਅਕਾਲ ਤਖਤ ਸਾਹਿਬ ਵਰਗੀ ਮਹਾਨ ਸੰਸਥਾ ਨੂੰ ਵੀ ਮਤਲਬ ਇਗਨੋਰ ਕਰਦੇ, ਤੇ ਫਿਰ ਜਿਹਦੇ ਨਾਲ ਭਾਵਨਾ ਜੁੜੀ ਹੋਵੇ ਕੌਮ ਦੀ, ਤੇ ਫਿਰ ਕੌਮ ਨਾਲ ਨਹੀਂ ਖੜਦੀ। ਜੋ ਕੌਮ ਨਾਲ ਨਹੀਂ, ਫਿਰ ਹਾਲ ਇਹੀ ਹੋਣਾ ਸੀ ਜੋ ਹੁੰਦਾ ਰਿਹਾ।
ਰਾਮ ਰਹੀਮ ਨੂੰ ਲੈ ਕੇ ਜਿਸ ਤਰੀਕੇ ਦੇ ਪਹਿਲਾਂ ਬਿਆਨ ਆਉਂਦੇ ਸੀ ਜਾਂ ਅਕਾਲੀ ਦਲ ਦੇ ਵਿੱਚ ਗੱਲਾਂ ਚੱਲਦੀਆਂ ਸੀ, ਪਰ ਅੱਜ ਜਿਵੇਂ ਕੱਲ੍ਹ ਬਿਕਰਮ ਮਜੀਠੀਆ ਬੋਲੇ ਨੇ, ਉਹ ਬਹੁਤ ਕੁਝ ਐਕਸਟਰਾ ਬੋਲ ਗਏ ਰਾਮ ਰਹੀਮ ਦੇ ਬਾਰੇ। ਤੁਹਾਨੂੰ ਲੱਗਦਾ ਕਿ ਉਹ ਚੀਜ਼ਾਂ ਜੇ ਪਹਿਲਾਂ ਹੋਈਆਂ ਹੁੰਦੀਆਂ, ਅੱਜ ਅਕਾਲੀ ਦਲ ਨੂੰ ਇੰਨਾ ਨੁਕਸਾਨ ਨਾ ਹੁੰਦਾ?
ਨਹੀਂ, ਹੁਣ ਤਾਂ ਸਾਰਾ ਕੁਝ ਬੋਲਣਗੇ। ਹੁਣ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂਦੇ ਫਿਰਦੇ ਆ, ਹੁਣ ਤਾਂ ਆਪਣਾ ਪਾਰਲੀਮੈਂਟ ਬੋਰਡ ਵੀ ਬਣਾਉਂਦੇ ਫਿਰਦੇ ਆ। ਗੱਲ ਤਾਂ ਇਹੀ ਆ ਵੀ ਜੇ ਪਹਿਲਾਂ ਕੀਤਾ ਹੁੰਦਾ ਕਿਉਂ ਹੁੰਦਾ? ਤੇ ਜੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਪਰਵਾਹ ਕੀਤੀ ਹੁੰਦੀ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਵਿਅਕਤੀ ਨੂੰ ਵਿਚੋਲਾ ਬਣਾ ਕੇ ਚਿੱਠੀਆਂ ਦਾ ਆਦਾਨ ਪ੍ਰਦਾਨ, ਉਹ ਵੀ ਜਾਅਲੀ ਚਿੱਠੀਆਂ ਬਣਾ ਕੇ, ਉਹ ਵੀ ਹਿੰਦੀ ਦੀ ਪੰਜਾਬੀ ਆਪ ਬਣਾ ਕੇ, ਆਪੇ ਰਾਮ ਰਹੀਮ ਦੇ ਦਸਤਖਤ ਕਰਕੇ, ਇਹ ਗੱਲ ਨਾ ਕਰਦੇ। ਫਿਰ ਜਿਹੜਾ ਸੈਸ਼ਨ ਕੋਰਟ ਫਰੀਦਕੋਟ ਸੀ ਉਸ ਸਮੇਂ, ਉਹਦੀ ਘਰਵਾਲੀ ਨੂੰ ਅਹੁਦੇ ਤੇ ਲਾ ਕੇ, ਦਸਤਖਤ ਕਰਕੇ, ਮਤਲਬ ਸਰਸੇ ਵਾਲੇ ਦੇ ਵਿਰੁੱਧ ਕੇਸ ਵਾਪਸ ਕਰਾਉਣਾ, ਇਹ ਤੋਂ ਵੱਡਾ ਫਿਰ ਸਬੂਤ ਹੋਰ ਕੀ ਹੋ ਸਕਦਾ?
ਤੁਹਾਨੂੰ ਇਹ ਗੱਲਾਂ ਉਦੋਂ ਪਤਾ ਸੀ ਜਾਂ ਤੁਹਾਨੂੰ ਹੁਣ ਪਤਾ ਲੱਗਿਆ, ਜਿਵੇਂ ਪ੍ਰਦੀਪ ਕਲੇਰ ਨੇ ਖੁਲਾਸੇ
ਸਹੀ ਗੱਲ ਆ, ਸਾਨੂੰ ਨਹੀਂ ਸੀ ਪਤਾ, ਸੱਚੀ ਗੱਲ ਇਹ ਆ। ਇਹ ਗੱਲਾਂ ਬਾਅਦ ਚ ਹੀ ਆਈਆਂ।
ਹੁਣ ਤੁਹਾਨੂੰ ਲੱਗਦਾ ਕਿ ਅਫਸੋਸ ਹੈ ਤੁਹਾਨੂੰ ਉਹ ਗੱਲਾਂ ਦਾ ਵੀ
ਉਸ ਅਸੀਂ ਲਿਖ ਕੇ ਦੇ ਕੇ ਆਏ ਹਾਂ, ਅਸੀਂ ਤਾਂ ਲਿਖ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਲਿਖਤੀ ਤੌਰ ਤੇ।
ਹੁਣ 30 ਅਗਸਤ ਨੂੰ ਹਾਂ, 30 ਅਗਸਤ ਨੂੰ ਦੁਬਾਰਾ ਜਿਹੜਾ ਮੀਟਿੰਗ ਹੋਣ ਜਾ ਰਹੀ ਹੈ ਜਥੇਦਾਰ ਸਾਹਿਬਾਨਾਂ ਦੀ, ਤੁਹਾਨੂੰ ਉਮੀਦ ਹੈ ਕੋਈ ਵੱਡਾ ਫੈਸਲਾ?
ਜਥੇਦਾਰ ਸਾਹਿਬਾਨਾਂ ਦਾ ਮੈਂ ਸਮਝਦਾ ਜੋ ਹਾਲਾਤ ਨੇ ਉਹ ਪੰਥ ਦੇ ਹਿੱਤ 'ਚ ਹੀ ਕਰਨਗੇ, ਪੰਥ ਦੀ ਭਾਵਨਾ ਦੀ ਕਦਰ ਕਰਨਗੇ, ਸਾਨੂੰ ਪੂਰਾ ਵਿਸ਼ਵਾਸ ਹੈ।
ਤਾਂ ਇਹ ਸਨ ਪ੍ਰੋਫੈਸਰ Prem Singh Chandumajra, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ। ਹੋਰ ਅਪਡੇਟਸ ਦੇਖਣ ਲਈ ਤੁਸੀਂ ਜੁੜੇ ਰਹੋ Punjabi News Corner ਦੇ ਨਾਲ।